ਨਹੀਂ ਲੱਗਦਾ, ਇਹ ਤਾਂ ਸਾਲੇ ਉਹੀ ਆ ਜਿਹੜੇ ਸਿਵਿਆਂ 'ਚ ਬਹਿ ਕੇ ਚਿੱਟਾ ਲਾਉਂਦੇ ਆ।
ਗੱਲਾਂ ਦੇਖ ਕਰਦਾ ਸ਼ਰੀਕ ਤਾਂ ਕਹਿੰਦੇ ਉਹੀ ਨਹੀਂ ਸ਼ਰੀਕ ਤੇ ਰਾਜੀ ਹੁੰਦਾ।
ਉਹ ਬਾਈ, ਆ ਗੱਲ ਨਹੀਂ ਹੈਗੀ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਗੱਲ ਕਿਉਂ ਨਹੀਂ ਹੈਗੀ? ਪਰਾਂ ਹਟ ਤੂੰ, ਮੈਨੂੰ ਇਹੀ ਗੱਲ ਆ, ਹੋਰ ਕਿਉਂ ਨੀ ਤੂੰ ਜਾਣ ਕੇ ਗੱਲਾਂ ਕਰਦਾ ਤੂੰ।
ਚੱਲ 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 ਮੇਰਾ ਅਸੀਂ ਵੀ ਛੱਡਾ ਭਾਈਆਂ ਯਾਰ ਮੇਰਾ।
ਉਹ ਚੱਲ।
ਚੱਲ ਚੱਲ ਚੱਲ, ਜਾਂਦੇ ਜਾਂਦੇ। ਆਹਾ।
ਕਿਉਂ?
ਕਿਉਂ?
ਦਿਖਦੇ ਜੰਨਤ।
ਮੈਂ ਦਿਖੂ ਹਲੇ ਤਾਂ।
ਉਹ ਮੇਰਾ ਤਾਂ ਢਿੱਡ ਮੱਚਦਾ।
ਆਹੋ, ਮੱਚਦਾ ਤੇਰਾ ਢਿੱਡ।
ਤਾਂਹੀਓ ਮੈਂ ਆਇਆ।
ਹੁਣ ਤਾਂ ਆਇਆ ਵੀ ਸਾਡਾ ਮੁੰਡਾ ਬਾਹਰ ਲੰਘ ਗਿਆ, ਇਹਦੀਆਂ ਹੁਣ ਅਸੀਂ ਗੱਲਾਂ ਬਣਾ ਦਈਏ ਫਾਲਤੂ।
ਉਹ ਕਾਹਨੂੰ ਭਰਜਾਈ ਮਾੜਾ ਸੋਚੀ ਜਾਂਦੀ ਆ? ਜੇ ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਫੇਰ ਹੀ ਆ।
ਚਾਹ ਹੀ ਲਿਆਉਂ ਤੇ ਮੈਂ ਤੜਕੇ ਦਾ ਬੈਠਾ ਇੱਥੇ।
ਭਾਜੀ, ਚਾਹ ਤਾਂ ਲਿਆਉਂਦੀ।
ਨਾ ਪਾਣੀ।
ਸਾਰਾ ਦਿਨ ਕੰਮ ਪਿਆ ਦੀਗਾ, ਮੈਂ ਹੁਣ ਕੰਮ ਕਰਕੇ ਫੇਰ ਦੇਉਂ ਚਾਹ।